ਆਪਾ ਤਾਂ ਕਗਲੋਨੀ ਇਹਦੇ ਖਾਨ ਵਾਲੇ ਦੇ ਲਾਗੇ ਹਾਂਜੀ ਆਸ਼ਮਾਨ ਗਾਰਡ ਬਣਾਉਣੇ ਭਾਈ ਸਰ ਕਿੰਨੇ ਪੈਸੇ ਦਿੱਤੇ ਜਾ ਰਹੇ ਤੁਹਾਡੇ ਵੱਲ 50 ਰੁਪਏ ਕਾਰਡ ਦੇ ਆਈ ਫੀਸ ਹੈਗੀ ਸਰ ਉਹਦੀ 50 ਰੁਪਏ ਕਾਰਡ ਦੇ ਲਈ ਦੇ ਭਾਈ ਬਣਾਉਂਦੇ ਨਹੀਂ ਸਰਕਾਰ ਨੂੰ ਤਾਂ ਫੀਸ ਹੈਗੀ ਆ ਪਈ ਜਿਹੜੀ ਚੀਜ਼ ਹੈ ਜੀ ਆਪਾਂ 50 ਰੁਪਏ ਦੇ ਕਾਰਡ ਦੇ ਲਈਦੇ ਉਹਦੇ ਵਿੱਚ ਪ੍ਰਿੰਟ ਕਰਕੇ ਜਿਹੜਾ ਆਪਾਂ ਦੇ ਨਹੀਂ ਨਹੀਂ ਪਹਿਲਾਂ ਮਿਲੋ ਕੋਡ 2250 2250 ਬੰਦਾ ਹਰ ਤੋਂ ਹੀ ਮਹੀਨਾ ਦਾ ਕੋਡ ਠੀਕ ਹੈ ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਾ ਆਹ ਲੋ ਘੜੋ ਆਬਾ ਦਾ ਕਗਲੋਨੀ ਇਹਦੇ ਖੰਡ ਵਾਲੇ ਦੇ ਲਾਗੇ ਹਾਂਜੀ ਖਾਸ ਮਾਰਕਡ ਕਾਰਡ ਬਣਾਉਣੇ ਭਾਈ ਸਰ ਕਿੰਨੇ ਪੈਸੇ ਲਿੱਤੇ ਜਾ ਰਹੇ ਤੁਹਾਡੇ ਵੱਲੋਂ 50 ਰੁਪਏ ਕਾਟਦੇ ਆ ਫੀਸ ਹੈਗੀ ਸਰ ਉਹਦੀ 50 ਰੁਪਏ ਕਾਟਦੇ ਲਈਦੇ ਭਾਈ ਬਣਾਉਂਦੇ ਨਹੀਂ ਨਹੀਂ ਸਰਕਾਰ ਵੱਲੋਂ ਕੋਈ ਫੀਸ ਹੈਗੀ ਆ ਪਈ ਜਿਹੜੀ ਚੀਜ਼ ਹੈਗੀ ਆ ਆਪਾਂ 50 ਰੁਪਏ ਦੇ ਕਾਟਦੇ ਲਈਦੇ ਉਹਦੇ ਵਿੱਚ ਪ੍ਰਿੰਟ ਕੱਢ ਕੇ ਜਿਹੜਾ ਆਪਾਂ ਦੇ ਨਹੀਂ ਨਹੀਂ ਪਹਿਲਾਂ ਮੈਨੂੰ ਆ ਦੱਸੋ ਸਰਕਾਰ ਦੀ ਕੋਈ ਪੋਲਿਸੀ ਹੈਗੀ ਆ ਕਿ ਤੁਸੀਂ ਪੈਸੇ ਲੈ ਸਕਦੇ ਜੀ ਪਈਆ ਬਸ ਸੀਐਸਸੀ ਸੈਂਟਰ ਲਿਆ ਉਹਦੇ ਵਿੱਚ ਆਪਣਾ ਜਿਹੜਾ ਵਾ ਆਪਾਂ ਆਸ਼ਮਾਨ ਕਾਰਡ ਜਿਹੜਾ ਬਣਾ ਕੇ ਦੇ ਤੁਸੀਂ ਜਿਹੜਾ ਬੰਦੇ ਦਾ ਨਾਮ ਪਵਾਉਣਾ ਲੱਗ ਕੇ ਕਹਿੰਦੇ ਕਿ ਬੱਚੇ ਦਾ ਨਾਮ ਪਾਣਾ ਤੇ ਉਹਦਾ 600 ਰੁਪਏ ਲੱਗੇਗਾ ਕੋਈ ਇਸ ਤਰ੍ਹਾਂ ਹੁੰਦੇ ਮੈਨੂੰ ਦੱਸੋ ਸਾਰੇ ਕੋਈ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਤੁਸੀਂ ਬੱਚੇ ਦਾ ਨਾਮ ਪਾਓਗੇ ਤੇ ਉਹਦੇ ਪੈਸੇ ਲਓਗੇ ਕਿਸ ਚੀਜ਼ ਦਾ ਕਿ ਮੰਨ ਲਓ ਜੇ ਪੰਜ ਮੈਂਬਰ ਆ ਛੇਵੇਂ ਬੱਚੇ ਦਾ ਨਾਮ ਪਾਣਾ ਉਹਨਾਂ ਦੇ ਪਰਿਵਾਰ ਚ ਕੋਈ 600 ਰੁਪਏ ਲਿਆ ਜਾ ਰਿਹਾ ਤੁਹਾਡੇ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਹੈ ਭਾਈ ਜਿਹੜੇ ਆਪਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਾਂਗੇ ਤੇ ਉਹ ਉਸ ਹੀ ਜਿਹੜੀ ਆਪਾਂ ਗੱਲ ਕਰਨ ਦੇ ਆ ਤੇ ਉਹ ਸਰ ਮੈਂ ਕਹਾ ਸਰਕਾਰ ਦੀ ਕੋਈ ਪਾਲਿਸੀ ਹੈਗੀ ਹੈ ਕਿ ਤੁਸੀਂ ਪੈਸੇ ਹਲੇ ਇਸ ਵਕਤ ਜਿਹੜੇ ਆਪਾਂ ਬਣਾਉਣ ਨੇ ਆਸ਼ੀਮਾਨ ਕਾਰਡ ਬਣਾਉਣੇ ਆ ਠੀਕ ਹੈ ਜੀ ਤੁਸੀਂ ਰਾਸ਼ਨ ਕਾਰਡ ਦੀ ਸਰਕਾਰ ਦੇ ਕੋਈ ਗੱਲ ਕਰਦੇ ਕਿ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਆ ਦੋਸਤ ਸਾਈਡ ਆ ਉਹ ਬੰਦ ਕੋਣ ਕਹਿੰਦੇ ਵੀ ਤੁਹਾਡੇ ਆਪਣਾ ਕਹ ਰਿਹਾ ਸਰ ਮੈਂ ਵੀਡੀਓ ਚ ਮੈਂ ਕਹ ਰਿਹਾ ਭਾਜੀ ਮੈਂ ਮੈਂ ਗੱਲ ਕਰ ਰਿਹਾ ਨਾ ਵੀ ਆਪਾਂ ਇਸ ਵਕਤ ਕਿਹੜੇ ਕਾਰਡ ਬਣਾਉਣੇ ਆਪਾਂ ਕਾਰਡ ਬਣਾਉਣੇ ਆਸ਼ਮਾਨ ਕਾਰਡ ਬਣਾਉਂਦੇ ਜਿਵੇਂ ਆਸ਼ਮਾਨ ਕਾਰਡ ਬਣਾ ਰਹੇ ਜੇ ਇੱਕ ਬੰਦਾ ਮੁੰਡਾ ਤੁਹਾਡੇ ਕੋਲ ਆਇਆ ਵਾ ਠੀਕ ਹੈ ਉਹਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਨਾਮ ਲਿਖਾਣਾ ਹੈ ਉਹ ਕਾਰਡ ਦੇ ਵਿੱਚ ਕਿਹੜੇ ਕਾਰਡ ਚ ਆ ਜਿਹੜਾ ਨੀਲਾ ਕਾਰਡ ਆ ਕੋਈ ਵੀ ਅ ਤੁਹਾਨੂੰ ਉਹਨੇ ਕਿਹਾ ਕਿ ਮੈਂ 600 ਰੁਪਇਆ ਲਾਉਂਗਾ ਤੇ 500 ਰੁਪਇਆ ਸਰਕਾਰੀ ਫੀਸ ਆ ਇਸ ਤਰ੍ਹਾਂ ਦੀ ਕੋਈ ਗੱਲ ਭਾਈ ਇਹਦੇ ਵਿੱਚ ਆਪਾਂ ਜਿਹੜੀ ਆਪਾਂ ਕੰਮ ਕਰਦੇ ਠੀਕ ਹੈ ਉਹ ਚ ਘੰਟਾ ਡੇਢ ਘੰਟਾ ਜਿਹੜਾ ਲੱਗਦਾ ਉਹ ਸੀ ਦੇ ਵਿੱਚ ਇਹ ਤੋਂ ਇਹ ਤੋਂ ਤੁਹਾਡੀ ਸਰਦਾਰੀ ਨਾਲ ਤੁਸੀਂ ਸੇਵਾ ਕਰਦੇ ਜਾਂ ਕੀ ਕਰਦੇ ਮੈਨੂੰ ਆ ਤਾਂ ਸਰਕਾਰ ਦੀ ਕੋਈ ਚਿਵਾਨੀ ਦੀ ਵੀ ਪਾਲਸੀ ਹੈ ਕਿ ਸਰਕਾਰ ਨੇ ਕਿਹਾ ਜਾ ਕੇ ਕਾਰਡ ਬਣਾਓ ਤੇ ਰੁਪਇਆ ਵੀ ਲੈ ਲਓ ਕਿਸੇ ਤੋਂ ਅਸੀਂ ਭਾਈ ਜਿਹੜਾ ਆਪਣੀ ਮਿਹਨਤ ਆਈ ਆਪਣੀ ਮਿਹਨਤ ਨਾਲ ਲੈ ਲਈ ਜਿਹੜੀ ਤੁਹਾਡੇ ਕੋਈ ਅਦਾ ਆਡ ਆਈਡੈਂਟੀ ਕਾਰਡ ਆ ਜਾਂ ਆਈਡੈਂਟੀ ਕਾਰਡ ਕੋਈ ਆਸ ਸੀਐਸਸੀ ਸੈਂਟਰ ਹੈ ਆਪਣੇ ਕੋਲ ਭਾਈ ਸਰੋ ਦਾ ਕੋਈ ਤੁਹਾਨੂੰ ਕੋਈ ਕਾਰਡ ਆਸ਼ਕ ਕੀਤਾ ਹੋਏਗਾ ਨਾ ਨੇ ਕੋਈ ਕਾਰਡ ਇਸ਼ੂ ਕੀਤਾ ਹੋਏਗਾ ਨਾ ਪਰ ਤੁਹਾਡਾ ਕੋਈ ਲਾਇਸੈਂਸ ਜਾਂ ਇਸ ਤਰ੍ਹਾਂ ਦੀ ਕੋਈ ਗਾਰੰਟ ਗੌਰਮੈਂਟ ਵੱਲੋਂ ਨਹੀਂ ਹੈਗਾ ਇਹ ਚੀਜ਼ ਅਸੀਂ ਨਾ ਕਿਸੇ ਨੂੰ ਆਖੀ ਹੈ ਵੀ ਇਹ ਰਕਾਰੀ ਬੰਦੇ ਨਹੀਂ ਪਰ ਤੁਸੀਂ ਇਹ ਰਸੂ ਕਰਦੀਆਂ ਇਸ ਤਰ੍ਹਾਂ ਦੀ ਤੁਹਾਨੂੰ ਚਾਹੀਦਾ ਕਿ ਤੁਹਾਨੂੰ ਕੋਈ ਦੁਕਾਨਦਾਰੀ ਹੋਣੀ ਚਾਹੀਦੀ ਹੈ ਕੋਈ ਦੁਕਾਨ ਖੋਲੋ ਕਿ ਨਾ ਕਿ ਤੁਸੀਂ ਆ ਕੇ ਲੋਕਾਂ ਨੂੰ ਗਮਰਾਹ ਕਰੋ ਉਹਨਾਂ ਕੋਲ 50-50 ਰੁਪਏ ਲੈ ਆਂਦੇ ਆਂ ਅਸੀਂ ਆਸ਼ੀਮਾਨ ਕਾਰਡ ਜਿਹੜਾ ਬਣਾਉਂਦੇ ਉਹਦਾ 50 ਰੁਪਏ ਲਈਦੇ ਜਿਹੜੀ ਚੀ ਈਆਪ ਜਿਹੜੀ ਆ ਉਹ ਫੋਨ ਦੇ ਵਿੱਚ ਤੁਹਾਡੇ ਜਿਹੜੇ ਕਾਰਡ ਭੇਜ ਦੇਈ ਦੀ ਆ ਠੀਕ ਯਾਰ ਉਹ ਤੇ ਦੇਖੋ ਆਨਲਾਈਨ ਦੇ ਵਿੱਚ ਤੇ ਜੋ ਵੀ ਉਹ ਤੇ ਮੈਂ ਵੀ ਕਰ ਲੈਣਾ ਮੈਂ ਜੀ ਰਾਹੁਲ ਕੁਮਾਰ ਜ਼ਿਲ੍ਹਾ ਅੰਮ੍ਰਿਤਸਰ ਤੋਂ ਜੂਤ ਕਾਂਗਰਸ ਦਾ ਪ੍ਰੈਜ਼ੀਡੈਂਟ ਆ ਅੱਜ ਜੀ ਮੈਨੂੰ ਨਾ 15 ਮਿੰਟ ਪਹਿਲਾਂ 20 ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆ ਆਸ਼ਮਾਨ ਦੇ ਇੱਕ ਤੇ ਉਹ ਕਿਸੇ ਕੋ 50 ਕੇ 100 ਰੁਪਿਆ ਇਤਨਾ ਲਈ ਜਾ ਰਹੇ ਆ ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ 600 ਰੁਪਿਆ ਲਵਾਂਗੇ ਮੈਂ ਉਸੇ ਵਾਲੇ ਬਾਸ ਨੂੰ ਮੈਂ ਜਲਦੀ ਜਲਦੀ ਆਇਆ ਵੇਖਿਆ ਤੇ ਇਹਨਾਂ ਨੇ ਘੱਟੋ ਘੱਟ 2.500 ਰੁਪਿਆ ਦਿਹਾੜੀ ਪਾ ਚੁੱਕੇ ਅੱਧੇ ਪੌਣੇ ਘੰਟੇ ਜੀ ਫਿਰ ਮੈਂ ਵੇਖਿਆ ਆਇਸ਼ਮਾਨ ਵਾਲਾ ਮੁੰਡਾ ਸੱਦਿਆ ਮੈਂ ਵੀ ਇਹ ਕੋਈ ਫੀਸ ਹੈਗੀ ਆ ਕਹਿੰਦੇ ਜੀ ਨਹੀਂ ਅਸੀਂ ਤਾਂ ਆਪਣੀ ਮਿਹਨਤ ਲੈਣੇ ਆ ਮੈਂ ਕਿਹਾ ਜੇ ਮਿਹਨਤ ਲੈਣੀ ਹੈ ਤੂੰ ਹੀ ਆਪਣੀ ਦੁਕਾਨਦਾਰੀ ਚਲਾਉਣੀ ਕਿ ਇਹ ਦੁਕਾਨ 'ਚ ਚਲਾਓ ਇਦਾਂ ਗਰੀਬ ਲੋਕਾਂ ਨੂੰ ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤੇ ਸਰਕਾਰ ਕੋਈ ਦੇਣ ਨਹੀਂ ਦੇਈ ਧੱਕਾਗਾਰੀ ਆ ਤੇ ਉਤੋਂ ਇਹੋ ਜਿਹੇ ਲੋਕੀ ਆ ਜਾਂਦੇ ਆਪਣੀ ਦੁਕਾਨਦਾਰੀਆਂ ਚਲਾਉਣ ਫਿਰ ਜੀ ਆ ਮੇਰੇ ਕੋਲ ਲਿਸਟਾ ਜਿੰਨੇ ਵੀ ਪੈਸੇ ਇਹਨਾਂ ਨੇ ਕਿਤੇ ਹੀ ਇਕੱਠੇ ਆ ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ ਉਹਨੇ ਉਹਨੇ ਪੈਸੇ ਵਾਪਸ ਕਰਾਏ ਆ ਕਦੀ ਇੱਕ ਉਹ ਗੂਗਲ ਪੇ ਵੀ ਕਰਾਏ ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾ ਵੀ ਅੱਗੇ ਤੁਸੀਂ ਬਹੁਤ ੱਕਾ ਕਰ ਰਹੇ ਹੋ 2 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ ਲਾਰੇ ਲੱਪੇ ਵਾਲੀ ਸਰਕਾਰ ਬੋਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ ਪਰ ਇਦਾਂ ਦਾ ੱਤਕਾ ਹੀ ਆਪਣੇ ਅੰਬਰਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ ਇਸ ਲਈ ਜੂਤ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਵਿਰੋਧ ਕਰੂਗੀ ਤੁਸੀਂ ਕਿਰਪਾ ਕਰੋ ਆਪਣੀਆਂ ਜੇ ਇਹਨਾਂ ਨੂੰ ਉਹ ਦੁਕਾਨਦਾਰੀਆਂ ਚਲਾਉਣੀਆਂ ਐਸੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ ਤੇ ਪਰਚੇ ਹੋਣੇ ਚਾਹੀਦੇ ਆ ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ ਮਿਹਨਤ ਕਰਨਦੇ ਆ ਤੂੰ ਇਹਨਾਂ ਨੂੰ ਰੋਕਨਦੇ ਜੇ ਤੇ ਮੈਂ ਕੋਈ ਫੀਸ ਹੈਗੀ ਹੈ ਕਹਿੰਦੇ 30 35 ਰੁਪਏ ਹੈਗੀ ਹੈ ਮੈਂ ਕਿਹਾ ਜੇ 30 35 ਪੈਸੇ ਵੀ ਹੋਊਗੀ ਮੈਨੂੰ ਚੌਂਕ 'ਚ ਖੜਾ ਆ ਕੇ ਗੋਲੀ ਮਾਰ ਦਿਓ ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ ਤੁਸੀਂ ਆਪਣੀਆਂ ਜੇ ਕੰਮ ਕਰਨੇ ਆ ਸਰਕਾਰੀ ਧਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ ਹਰ ਬੈਂਕਰ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਿਹਾ ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ ਇਹੋ ਜਿਹੇ ਲੋਕਾਂ ਤੋਂ ਗਮਰਾਹ ਹੋਣ ਤੋਂ ਬਚੋ ਇਹੋ ਜਿਹੇ ਲੋਕਾਂ ਤੁਹਾਡੇ ਕੋ ਪੈਸੇ ਇਕੱਠੇ ਕਰ ਜਣੇ ਤੁਹਾਨੂੰ ਪੀਡੀਐਫ ਸੈਂਡ ਕਰ ਦੇਣਾ ਉਹਦਾ ਬੰਨਾ ਖੁਦ ਨਹੀਂ ਆ ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੋਈ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ ਇਹਨਾਂ ਤੋਂ ਗਮਰਾਹ ਹੋਣ ਦੀ ਲੋੜ ਨਹੀਂ ਆ ਮੈਂ ਤੁਹਦੇ ਕਹਨਾ ਕਿ ਜੇ ਕੋਈ ਵੀ ਕਾਰਡ ਬਣਾਉਣਾ ਸਰਕਾਰੀ ਹਸਪੀਟਲ ਦੇ ਵਿੱਚ ਗੁਰਨਾਨਕ ਹਸਪੀਟਲ ਦੇ ਵਿੱਚ ਕਾਰਡ ਬੰਦੇ ਆ ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬੰਦੇ ਆ ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਕਾਰਡ ਬੰਦੇ ਆ ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ ਉਹ ਸਾਰੇ ਬਣ ਰਿਹਾ ਇਸ ਕਰਕੇ ਇਹੋ ਜੇ ਲੋਕਾਂ ਤੋਂ ਗਮਰਾਹ ਹੋਣਾ ਨਹੀਂ ਚਾਹੀਦਾ